ਇਨਕਲਾਬ ਦਾ ਲਾ ਕੇ ਨਾਰਾ ਲੁੱਟ ਲਿਆ ਪੰਜਾਬ ਵੇ ਸਾਰਾ। ਇਨਕਲਾਬ ਦਾ ਲਾ ਕੇ ਨਾਰਾ ਲੁੱਟ ਲਿਆ ਪੰਜਾਬ ਵੇ ਸਾਰਾ। ਦੇਸ਼ ਹਵਾਲੇ ਕੀਤਾ ਤੇਰੇ ਗੱਪ ਬਥੇਰੇ ਮਾਰੇ ਵੇ ਮਾਸਟਰ ਦਿਆ ਮੁੰਡਿਆ। ਚੰਦ ਰੋਜ਼ ਤੂੰ ਝਾੜੇ ਵੇ ਮਾਸਟਰ ਦਿਆ ਮੁੰਡਿਆ। ਹੋ ਚੰਦ ਰੋਜ਼ ਤੂੰ ਝਾੜੇ ਵੇ ਮਾਸਟਰ ਦਿਆ ਮੁੰਡਿਆ। ਵੇ ਬਾਦਲ ਕਿਆਂ ਨੂੰ ਨਿੰਦੀ ਜਾਵੇਂ, ਐਵੇਂ ਕਾਤੋਂ ਰਿੰਗੀ ਜਾਵੇਂ। ਬਾਦਲ ਕਿਆਂ ਨੂੰ ਨਿੰਦੀ ਜਾਵੇਂ, ਐਵੇਂ ਕਾਤੋਂ ਰਿੰਗੀ ਜਾਵੇਂ। ਨਿਕਲੀ ਜਾਂਦਾ ਮਾਲ ਚੋਰੀ ਦਾ, ਰੋਣ ਟਰਾਲੀਆਂ ਵਾਲੇ ਵੇ ਮਾਸਟਰ ਦਿਆ ਮੁੰਡਿਆ। ਤੂੰ ਚੰਦ ਬਥੇਰੇ ਝਾੜੇ ਵੇ ਮਾਸਟਰ ਦਿਆ ਮੁੰਡਿਆ। ਵੇ ਵੱਡੇ ਵੱਡੇ ਗੱਪ ਤੁਮਾਰੇ, ਬੀਬੀਆਂ ਨੂੰ ਵੀ ਲਾਤੇ ਲਾਰੇ। ਵੱਡੇ ਵੱਡੇ ਗੱਪ ਤੁਮਾਰੇ, ਬੀਬੀਆਂ ਨੂੰ ਵੀ ਲਾਤੇ ਲਾਰੇ। ਹੁਣ ਨੀ ਤੈਨੂੰ ਵੋਟ ਪਾਉਣੀਆਂ, ਹੁਣ ਨੀ ਤੈਨੂੰ ਵੋਟ ਪਾਉਣੀਆਂ, ਉਲਟਾ ਹੋ ਗਿਆ ਕਾਰਾ ਵੇ ਮਾਸਟਰ ਦਿਆ ਮੁੰਡਿਆ। ਜਿੱਤਦਾ ਨਹੀਂ ਦੁਬਾਰਾ ਵੇ ਮਾਸਟਰ ਦਿਆ ਮੁੰਡਿਆ। ਅਨਪੜ੍ਹ ਟੋਲਾ ਹੋ ਗਿਆ ਇਕੱਠਾ, ਜਮਾ ਬਹਾਤਾ ਸਾਡਾ ਭੱਠਾ। ਅਨਪੜ੍ਹ ਟੋਲਾ ਹੋ ਗਿਆ ਇਕੱਠਾ, ਜਮਾ ਬਹਾਤਾ ਸਾਡਾ ਭੱਠਾ। ਕਾਲੇ ਮੋੜ ਨੇ ਗੀਤ ਬਣਾ ਕੇ ਪਾਤੇ ਵੇਖ ਖਿਲਾਰੇ ਵੇ ਮਾਸਟਰ ਦਿਆ ਮੁੰਡਿਆ। ਜਿੱਤਦਾ ਨਹੀਂ ਦੁਬਾਰੇ ਵੇ ਮਾਸਟਰ ਦਿਆ ਮੁੰਡਿਆ। ਵੇ ਤੜਕੇ ਪਊਆ ਦੁਪਹਿਰੇ ਅਧੀਆ, ਕੰਮ ਨੀ ਕੀਤਾ ਬਾਹਲਾ ਵਧੀਆ। ਤੜਕੇ ਪਊਆ ਦੁਪਹਿਰੇ ਅਧੀਆ, ਕੰਮ ਨੀ ਕੀਤਾ ਬਾਹਲਾ ਵਧੀਆ। ਸਾਡੇ ਸਿਰ ਤੇ ਆਣ ਬਿਠਾਤੇ, ਹੋ ਸਾਡੇ ਸਿਰ ਤੇ ਆਣ ਬਿਠਾਤੇ ਜੋ ਦਿੱਲੀ ਤੋਂ ਹਾਰੇ ਵੇ ਮਾਸਟਰ ਦਿਆ ਮੁੰਡਿਆ। ਜਿੱਤਦਾ ਨਹੀਂ ਦੁਬਾਰੇ ਵੇ ਮਾਸਟਰ ਦਿਆ ਮੁੰਡਿਆ। ਵੇ ਤੂੰ ਗੱਲਾਂ ਨਾਲ ਲੁੱਟੀ ਜਾਨਾ, ਹੱਥ ਵੀ ਐਵੇਂ ਕੁੱਟੀ ਜਾਨਾ। ਤੂੰ ਗੱਲਾਂ ਨਾਲ ਲੁੱਟੀ ਜਾਨਾ, ਹੱਥ ਵੀ ਐਵੇਂ ਕੁੱਟੀ ਜਾਨਾ। ਆਟਾ ਦਾਲ ਵੀ ਬੰਦ ਕਰਾਤੀ, ਦੁਨੀਆ ਚੀਕਾਂ ਮਾਰੇ ਵੇ ਮਾਸਟਰ ਦਿਆ ਮੁੰਡਿਆ। ਜਿੱਤਦਾ ਨਹੀਂ ਦੁਬਾਰੇ ਵੇ ਮਾਸਟਰ ਦਿਆ ਮੁੰਡਿਆ। ਦਿੱਲੀ ਦਾ ਬਣ ਕੇ ਬਹਿ ਗਿਆ, ਸਾਡੇ ਪੱਲੇ ਦੱਸ ਕੀ ਰਹਿ ਗਿਆ। ਤੂੰ ਦਿੱਲੀ ਦਾ ਬਣ ਕੇ ਬਹਿ ਗਿਆ, ਸਾਡੇ ਪੱਲੇ ਦੱਸ ਕੀ ਰਹਿ ਗਿਆ। ਹੜ੍ਹਾਂ 'ਚ ਸੇਵਾ ਕੀਤੀ ਜੀ ਨੇ, ਉਹਨੂੰ ਬੋਲੀਆਂ ਮਾਰੇ ਵੇ ਮਾਸਟਰ ਦਿਆ ਮੁੰਡਿਆ। ਤੂੰ ਜਿੱਤਦਾ ਨਹੀਂ ਦੁਬਾਰੇ ਵੇ ਮਾਸਟਰ ਦਿਆ ਮੁੰਡਿਆ। ਮਿੱਤਰੋ ਕੀੜੇ ਰੱਖਿਓ ਕੱਢੀ, ਸ਼ੇਰ ਦੀ ਕਿੱਲੀ ਰੱਖਿਓ ਦੱਬੀ। ਮਿੱਤਰੋ ਕੀੜੇ ਰੱਖਿਓ ਕੱਢੀ, ਸ਼ੇਰ ਦੀ ਕਿੱਲੀ ਰੱਖਿਓ ਦੱਬੀ। ਹਜੇ ਤਾਂ ਗੱਲਾਂ ਹੋਰ ਰਹਿੰਦੀਆਂ, ਆਊਂ ਫੇਰ ਦੁਬਾਰੇ ਵੇ ਮਾਸਟਰ ਦਿਆ ਮੁੰਡਿਆ।
ਭੂਤ ਛੇੜ ਲੈ ਕਾਲੇ ਵੇ ਮਾਸਟਰ ਦਿਆ ਮੁੰਡਿਆ, ਤੂੰ ਭੂਤ ਛੇੜ ਲੈ ਕਾਲੇ ਵੇ ਮਾਸਟਰ ਦਿਆ ਮੁੰਡਿਆ। ਲਈ ਮਿੱਤਰੋ, ਸ਼ੇਅਰ ਕਰ ਦਿਓ ਤੇ ਪੇਜ ਕਰ ਲਿਓ ਫੋਲੋ, ਫੇਰ ਆਉਨੇ ਆ।
ਤਾੜੀਆਂ ਮਾਰੋ।